ਓ ਜੀਤ।
ਹਾਂਜੀ।
ਉਹ ਮੈਂ ਚੱਲਿਆ ਕੰਮ ਕਿਤੇ, ਘੰਟੇ ਕੁ ਤੱਕ ਆਉਣਾ। ਪੇਸ਼ੈਂਟ ਆਵੇ ਤਾਂ ਕੋਈ ਅਟੈਂਡ ਕਰ ਲਿਓ, ਠੀਕ ਆ?
ਠੀਕ ਹੈ ਜੀ, ਠੀਕ ਹੈ ਜੀ। ਡਾਕਟਰ ਸਾਹਿਬ।
ਹੂੰ।
ਡਾਕਟਰ ਸਾਹਿਬ, ਮੈਨੂੰ ਅੱਜ ਸੈਲਰੀ ਚਾਹੀਦੀ ਹੈ ਜੀ। ਹਾਂਜੀ, ਮੈਨੂੰ ਵੀ ਚਾਹੀਦੀ ਹੈ ਡਾਕਟਰ ਸਾਹਿਬ ਸੈਲਰੀ ਤਾਂ ਜੀ ਅੱਜ।
ਪਰ ਤੁਹਾਡੀ ਦੋਨਾਂ ਦੀ ਆਦਤ ਹੀ ਆ, ਜਦੋਂ ਮੈਂ ਕਿਤੇ ਕੋਈ ਜ਼ਰੂਰੀ ਕੰਮ ਜਾਣਾ, ਤੁਸੀਂ ਪਿੱਛੋਂ ਆਵਾਜ਼ ਜ਼ਰੂਰ ਮਾਰਨੀ ਆ। ਉਹ ਤੁਸੀਂ ਇੰਨਾ ਤਾਂ ਦੇਖ ਲਿਆ ਕਰੋ ਵੀ ਮੈਂ ਕੋਈ ਜ਼ਰੂਰੀ ਕੰਮ ਚੱਲਣਾ, ਪਿੱਛੋਂ ਆਵਾਜ਼ ਮਾਰਨ ਲੱਗ ਜਾਂਦੇ ਹੋ। ਕੋਈ ਨਹੀਂ, ਆ ਕੇ ਕਰਦਾ ਤੁਹਾਡਾ ਦੋਨਾਂ ਦਾ ਹਿਸਾਬ ਅੱਜ ਮੈਂ।
ਗੱਲ ਸੁਣ ਓਏ, ਮੈਨੂੰ ਡਾਕਟਰ ਸਾਹਿਬ ਅੱਜ ਗੁੱਸੇ 'ਚ ਲੱਗਦੇ ਨੇ। ਹਾਂ ਯਾਰ, ਲੱਗਦਾ ਤਾਂ ਮੈਨੂੰ ਇਹ ਹੈ ਵੀ ਅੱਜ ਡਾਕਟਰ ਸਾਹਿਬ ਗੁੱਸੇ 'ਚ ਨੇ। ਜੇ ਸ਼ਾਮ ਨੂੰ ਸੈਲਰੀ ਦੀ ਗੱਲ ਕਰਨਗੇ, ਤੂੰ ਕਹਿ ਦੇ ਵੀ ਸਾਨੂੰ ਨਹੀਂ ਚਾਹੀਦੀ ਜੀ, ਫੇਰ ਲੈ ਲਾਂਗੇ, ਕੋਈ ਗੱਲ ਨਹੀਂ, ਠੀਕ ਹੈ ਨਾ? ਚੱਲ ਠੀਕ ਆ, ਕਹਿ ਦਾਂਗੇ, ਕੋਈ ਗੱਲ ਨੀ।
ਆ ਜਾਓ ਬਈ, ਚਲੋ ਕਰਾਂ ਫਿਰ ਹਿਸਾਬ ਤੁਹਾਡਾ ਮੈਂ।
ਡਾਕਟਰ ਸਾਹਿਬ।
ਹੂੰ।
ਮੈਂ ਇਹ ਕਹਿੰਦਾ ਸੀ ਵੀ ਸੈਲਰੀ ਰਹਿਣ ਦਿਓ ਜੀ, ਕੋਈ ਨਹੀਂ, ਫੇਰ ਲੈ ਲਾਂਗੇ, ਕਿਹੜਾ ਭੱਜੀ ਜਾਂਦੀ ਹੈ ਜੀ, ਫੇਰ ਲੈ ਲਾਂਗੇ।
ਠੀਕ ਆ, ਤੈਨੂੰ ਚਾਹੀਦੀ ਹੈ ਸੈਲਰੀ?
ਹਾਂਜੀ ਡਾਕਟਰ ਸਾਹਿਬ, ਮੈਨੂੰ ਦੇ ਦਿਓ ਜੀ ਸੈਲਰੀ, ਮੈਨੂੰ ਚਾਹੀਦੀ ਹੈ ਜੀ।
ਠੀਕ ਆ, ਆ ਫੜ।
Thank you ਜੀ।